ਰਾਮਦਾਸ ਧੰਨ ਧੰਨ ਗੁਰੂ ਰਾਮਦਾਸ। ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਰਾਮਦਾਸ। ਤਤ ਸੁਆਮੀ ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਮੇਰੇ ਪ੍ਰਭ ਪ੍ਰੀਤਮ ਨਾਮ ਵਧਾਇਆ, ਮੇਰੇ ਪ੍ਰਭ ਪ੍ਰੀਤਮ ਨਾਮ ਵਧਾਇਆ, ਹਉ ਸੁਣ ਸੁਣ ਜੀਵਾ ਨਾਮ ਤੁਮਾਰਾ।
ਨਾਲ ਜ਼ੋਰਦਾਰ ਤਾੜੀਆਂ ਦੇ ਨਾਲ ਆਪਾਂ ਸਵਾਗਤ ਕਰਦੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ, ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਜਤਿੰਦਰ ਜੋਰਵਾਲ ਜੀ ਆਈਏਐਸ ਸਾਹਿਬ ਮਹਿਮਾਨਾਂ ਦਾ ਪਹਿਲਾਂ ਸਵਾਗਤ ਕਰਨਗੇ। ਸਾਡੇ ਲਈ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਹਾਕਮ ਸਿੰਘ ਠੇਕੇਦਾਰ ਜੀ ਐਮਐਲਏ ਹਲਕਾ ਰਾਏਕੋਟ, ਉਹ ਵੀ ਸਾਡੇ ਵਿੱਚ ਸ਼ਾਮਲ ਨੇ। ਸੋ ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਸਾਡੇ ਵਿੱਚ, ਨਵਜੋਤ ਜਰਗ ਜੀ ਸਾਡੇ ਚੇਅਰਮੈਨ ਸਾਹਿਬ ਤੇ ਇੱਕ ਬਹੁਤ ਵੱਡੀ ਸੱਭਿਆਚਾਰਕ ਦੀ ਜਿਨ੍ਹਾਂ ਦੀ ਇੱਕ ਨਿਵੇਕਲੀ ਪਛਾਣ ਹੈ, ਮੇਰਾ ਵੀਰ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਹਾਰਦਿਕ ਜੀ ਆਇਆਂ ਨੂੰ। ਜਿੰਨੇ ਵੀ ਮਾਨਯੋਗ ਸ਼ਖਸੀਅਤਾਂ ਅੱਜ ਦੇ ਇਸ ਸਮਾਗਮ ਵਿੱਚ ਸ਼ਾਮਲ ਨੇ, ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਅੱਜ ਦਾ ਇਹ ਖੁਸ਼ੀਆਂ ਭਰਿਆ ਦਿਹਾੜਾ, ਜਦੋਂ ਸਾਡੇ ਲੁਧਿਆਣਾ ਜ਼ਿਲ੍ਹੇ ਦੇ ਚੁਣੇ ਹੋਏ ਮੈਂਬਰ ਸਾਹਿਬਾਨ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਵੱਡੀ ਗਿਣਤੀ ਵਿੱਚ, ਬੜਾ ਵਧੀਆ ਲੱਗ ਰਿਹਾ, ਬੜਾ ਹੀ ਖੁਸ਼ਨੁਮਾ ਮਾਹੌਲ। ਸੋ ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਸ਼੍ਰੀ ਜਤਿੰਦਰ ਜੋਰਵਾਲ ਜੀ ਆਈਏਐਸ ਸਾਹਿਬ ਨੂੰ ਕਿ ਉਹ ਸਾਡੇ ਮਹਿਮਾਨਾਂ ਦਾ ਬੁੱਕਿਆਂ ਦੇ ਨਾਲ, ਫੁੱਲਾਂ ਦੇ ਗੁਲਦਸਤੇ ਨਾਲ ਸਵਾਗਤ ਕਰਨਗੇ।
मोर फोन में नेटवर्क नहीं चल रहा यार।
ਅੱਜ ਦਾ ਇਹ ਦਿਨ ਬੜਾ ਖੁਸ਼ੀਆਂ ਭਰਿਆ ਦਿਨ।
ਇਹਦੇ ਪਕੜ, ਖੋਲ ਇਹਨੂੰ, ਫੜ।
ਸਾਡੇ ਮਾਨਯੋਗ ਮੁੱਖ ਮਹਿਮਾਨ ਸ਼੍ਰੀ ਹਰਦੀਪ ਸਿੰਘ ਮੁੰਡੀਆਂ ਜੀ, ਮਾਨਯੋਗ ਕੈਬਨਿਟ ਮੰਤਰੀ, ਸਾਡੇ ਲੁਧਿਆਣਾ ਸ਼ਾਨ, ਲੁਧਿਆਣਾ ਦਾ ਮਾਣ, ਜਿਹੜੇ ਮਿੱਟੀ ਨਾਲ ਜੁੜੇ ਹੋਏ ਸਾਡੇ ਆਗੂ ਨੇ, ਆਪਣੇ ਲੋਕਾਂ ਨਾਲ ਸਾਡੇ ਬਹੁਤ ਪਿਆਰੇ ਮਹਿਬੂਬ ਨੇਤਾ ਨੇ, ਜਿਨ੍ਹਾਂ ਨੂੰ ਬਹੁਤ ਪਿਆਰ ਮਿਲਿਆ ਹੈ ਆਪਣੇ ਲੋਕਾਂ ਵੱਲੋਂ, ਮਾਨਯੋਗ ਕੈਬਨਿਟ ਮੰਤਰੀ ਜੀ। ਸੋ ਮੈਂ ਨਾਲ ਹੀ ਬੇਨਤੀ ਕਰੂੰਗਾ ਸਾਡੇ ਮਾਨਯੋਗ ਸ਼੍ਰੀ ਹਾਕਮ ਸਿੰਘ ਠੇਕੇਦਾਰ ਜੀ, ਐਮ ਐਲ ਏ ਹਲਕਾ ਰਾਏਕੋਟ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਹਾਰਦਿਕ ਜੀ ਆਇਆਂ ਨੂੰ, ਜੀ ਆਇਆਂ ਨੂੰ ਸਵਾਗਤ। ਅੱਜ ਦਾ ਇਹ ਸਮਾਗਮ ਬੜਾ ਹੀ ਸ਼ਾਨਾ ਮੱਤਾ, ਮਾਣ ਮੱਤਾ ਸਾਡਾ ਸਮਾਗਮ, ਜਦੋਂ ਸਾਡੇ ਚੁਣੇ ਹੋਏ ਮੈਂਬਰ ਸਾਹਿਬਾਨ, ਜਿਨ੍ਹਾਂ ਨੇ ਪਿੰਡ ਸਜਾਉਣੇ ਨੇ, ਜਿਨ੍ਹਾਂ ਨੇ ਫੁੱਲ ਉਗਾਉਣੇ ਨੇ, ਜਿਨ੍ਹਾਂ ਨੇ ਰੁੱਖ ਲਗਾਉਣੇ ਨੇ, ਜਿਨ੍ਹਾਂ ਨੇ ਪਾਰਕ ਬਣਵਾਉਣੇ ਨੇ, ਜਿਨ੍ਹਾਂ ਨੇ ਬੱਚੇ ਪੜ੍ਹਾਉਣੇ ਨੇ, ਜਿਨ੍ਹਾਂ ਨੇ ਪਾਣੀ ਬਚਾਉਣੇ ਨੇ, ਜਿਨ੍ਹਾਂ ਨੇ ਛੱਪੜ ਨਵਿਆਉਣੇ ਨੇ, ਜਿਨ੍ਹਾਂ ਨੇ ਮਾਟੋ ਲਿਖਵਾਉਣੇ ਨੇ, ਜਿਨ੍ਹਾਂ ਨੇ ਪਿਆਰ ਵਧਾਉਣੇ ਨੇ, ਉਹ ਸਾਡੇ ਮੈਂਬਰ ਸਾਹਿਬਾਨ। ਸੋ ਸਭ ਤੋਂ ਪਹਿਲਾਂ ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀ ਹਾਕਮ ਸਿੰਘ ਠੇਕੇਦਾਰ ਜੀ, ਐਮ ਐਲ ਏ ਹਲਕਾ ਰਾਏਕੋਟ ਵੱਲੋਂ ਕਿ ਉਹ ਆਪਣੇ ਚੰਦ ਸ਼ਬਦ ਸਾਡੇ ਮੈਂਬਰ ਸਾਹਿਬਾਨ ਦੇ ਨਾਲ ਸਾਂਝੇ ਕਰਨਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ।
ਸਾਡੇ ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਸਾਡੇ ਹਰਦੀਪ ਸਿੰਘ ਜੀ ਮੁੰਡੀਆਂ ਮੰਤਰੀ ਸਾਹਿਬ ਅਤੇ ਡੀਸੀ ਲੁਧਿਆਣਾ ਜੋਰਾਵਰ ਜੀ, ਹੋਰ ਬਹੁਤ ਹੀ ਸਾਡੇ ਸਾਰੇ ਅਫਸਰ ਸਾਹਿਬਾਨ ਅਤੇ ਪਿੰਡਾਂ ਤੋਂ ਜਿੰਨੇ ਵੀ ਚੁਣੇ ਹੋਏ ਪੰਚ ਸਾਹਿਬਾਨ, ਸਾਰੇ ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪਿੰਡਾਂ ਤੋਂ ਆਏ ਆ ਪੰਚ ਸਾਹਿਬਾਨ ਚੁਣੇ, ਨਵੇਂ ਚੁਣੇ ਗਏ ਆ, ਬਹੁਤ ਹੀ ਵਧੀਆ ਤੁਸੀਂ ਪਿੰਡਾਂ ਵਾਲਿਆਂ ਨੇ ਜਿਹੜਾ ਚੁਣਿਆ ਵਾ ਉਹਨਾਂ ਸਾਰਿਆਂ ਨੂੰ। ਦੇਖੋ, ਇਹ ਵੋਟਾਂ ਦੇ ਦਿਨਾਂ ਦੇ ਵਿੱਚ ਹੁੰਦਾ, ਇੱਕ ਦੋ ਦਿਨ ਹੁੰਦਾ ਥੋੜਾ ਜਿਹਾ, ਸਾਰੇ ਸੌ ਪਰਸੈਂਟ ਤਾਂ ਕੋਈ ਇੱਕ ਪਾਰਟੀ ਨਾਲ ਸੰਬੰਧਿਤ ਨਹੀਂ ਹੁੰਦੇ, ਲੇਕਿਨ ਸਾਰੇ ਥੋੜੇ ਦਿਨ ਤੋਂ ਬਾਅਦ ਆਪਸ ਵਿੱਚ ਹੀ ਜਿਹੜੇ ਉਹ ਗਿਲੇ ਸ਼ਿਕਵੇ ਭੁਲਾ ਦੇਣੇ ਚਾਹੀਦੇ ਆ। ਜਿਹੜੇ ਪੰਚ ਬਣ ਗਏ ਉਹ ਸਾਰੇ ਪਿੰਡਾਂ ਦੇ ਪੰਚ ਆ ਹੁਣ, ਜਿਹਨੇ ਵੋਟਾਂ ਪਾਈਆਂ ਉਹਨਾਂ ਦੇ ਵੀ, ਨਹੀਂ ਪਾਈਆਂ ਉਹਨਾਂ ਦੇ ਵੀ। ਇਸ ਕਰਕੇ ਸਮਾਜਿਕ ਭਾਈਚਾਰਕ ਸਾਂਝ ਆਪਾਂ ਪਿੰਡ ਚੋਂ ਵੀ ਬਣਾਈ ਰੱਖਣੀ ਆ ਤੇ ਰਲ ਮਿਲ ਕੇ ਪਿੰਡਾਂ ਦਾ ਵਿਕਾਸ ਕਰਨਾ। ਅੱਜ ਸਹੁੰ ਚੁੱਕ ਸਮਾਗਮ ਜਿਹੜਾ ਹੋ ਰਿਹਾ ਵਾ, ਉਹਦੇ ਵਿੱਚ ਤੁਸੀਂ ਸਾਰੇ ਆਏ ਹੋ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਨਵੇਂ ਜਿੰਨੇ ਵੀ ਪੰਚ ਸਾਹਿਬਾਨ ਬਣੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਸ਼੍ਰੀ ਹਾਕਮ ਸਿੰਘ ਠੇਕੇਦਾਰ ਜੀ, ਐਮਐਲਏ ਹਲਕਾ ਰਾਏਕੋਟ। ਸੋ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਬਾਦ ਸਾਡੇ ਨਵੇਂ ਚੁਣੇ ਹੋਏ ਪੰਚ ਸਾਹਿਬਾਨ ਨੂੰ। ਹੁਣ ਮੈਂ ਬੇਨਤੀ ਕਰੂੰਗਾ ਮਾਨਯੋਗ ਸਾਡੇ ਮੁੱਖ ਮਹਿਮਾਨ ਸ਼੍ਰੀ ਹਰਦੀਪ ਸਿੰਘ ਮੁੰਡੀਆਂ ਜੀ, ਮਾਨਯੋਗ ਕੈਬਨਿਟ ਮੰਤਰੀ ਪੰਜਾਬ, ਕਿ ਉਹ ਆਪਣੇ ਸ਼ਬਦ ਸਾਡੇ ਆਏ ਹੋਏ ਮੈਂਬਰ ਸਾਹਿਬਾਨ ਨਾਲ ਸਾਂਝੇ ਕਰਨਗੇ ਜੀ।
ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਪੰਚ ਸਾਹਿਬਾਨਾਂ ਦੇ ਸਹੁੰ ਚੁੱਕ ਸਮਾਗਮ ਵਿੱਚ ਪਹੁੰਚੇ ਹੋਏ ਸਾਰੇ ਪੰਚ ਸਾਹਿਬਾਨ, ਸਾਡੀਆਂ ਭੈਣਾਂ, ਸਟੇਜ ਤੇ ਬਿਰਾਜਮਾਨ ਐਮਐਲਏ ਸਰਦਾਰ ਹਾਕਮ ਸਿੰਘ ਠੇਕੇਦਾਰ ਸਾਹਿਬ, ਚੇਅਰਮੈਨ ਨਵਜੋਤ ਸਿੰਘ ਜਰਗ ਸਾਹਿਬ, ਚੇਅਰਮੈਨ ਅਮਨ ਮੋਹੀ ਜੀ, ਚੇਅਰਮੈਨ ਜ਼ੋਰਾਵਰ ਸਿੰਘ ਜੀ, ਸਾਡੇ ਡੀਸੀ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਤੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰ ਸਾਹਿਬਾਨ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵਾਈਟ ਰਹੂਗਾ।
ਸਹੁੰ ਚੁੱਕਣ ਤੋਂ ਪਹਿਲਾਂ ਫਤਿਹ ਨਹੀਂ ਢਿੱਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਨੂੰ ਅੱਜ ਜੋ ਵੀ ਮਿਲਿਆ ਉਸ ਵਾਹਿਗੁਰੂ ਦੀ ਕਿਰਪਾ ਨਾਲ ਮਿਲਿਆ। ਸੋ ਜਿਹੜੀਆਂ ਇਹ ਬਖਸ਼ਿਸ਼ਾਂ ਹੁੰਦੀਆਂ ਪਰਮਾਤਮਾ ਵੱਲੋਂ ਦਿੱਤੀਆਂ ਜਾਂਦੀਆਂ। ਮੈਂ ਫਤਿਹ ਦੀ ਸਾਂਝ ਦੁਬਾਰਾ ਪਾਵਾਂਗਾ, ਜਿਹੜੀ ਇਹ ਆਵਾਜ਼ ਹੈ ਤੁਹਾਡੇ ਹਲਕਿਆਂ ਤੱਕ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਜਿੱਤੇ ਹੋਏ ਪੰਚ ਸਾਹਿਬਾਨਾਂ ਨੂੰ, ਭੈਣਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਥੋੜ੍ਹੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜੋ ਸਪੈਸ਼ਲ ਗੈਸਟ ਬਣੇ ਸੀ ਸਰਪੰਚਾਂ ਦੀ ਸਹੁੰ ਚੁੱਕ ਸਮਾਗਮ ਵਿੱਚ, ਸੋ ਉਸ ਦਿਨ ਸਰਪੰਚ ਸਾਹਿਬਾਨਾਂ ਨੂੰ ਸਹੁੰ ਚੁਕਾਈ ਗਈ। ਸੋ ਅੱਜ ਤੁਹਾਨੂੰ ਮੁਬਾਰਕਬਾਦ ਹੈ ਸਾਰੇ ਪੰਚ ਸਾਹਿਬਾਨਾਂ ਨੂੰ ਕਿ ਤੁਸੀਂ ਸਾਰੇ ਹੀ ਲੁਧਿਆਣਾ ਜ਼ਿਲ੍ਹੇ ਦੇ ਪੰਚ ਸਾਹਿਬਾਨ ਪਹੁੰਚੇ। ਸੋ ਪਰਮਾਤਮਾ ਦੀ ਕਿਰਪਾ ਹੋਈ, ਤੁਸੀਂ ਸਾਰੇ ਨਵੀਂ ਪੰਚਾਇਤ ਦੇ ਵਿੱਚ ਪੰਚ ਚੁਣੇ ਗਏ। ਸੋ ਸਾਰਿਆਂ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਸੋ ਬੇਨਤੀ ਹੈ ਕਿ ਆਪਾਂ ਪਿੰਡ ਦਾ ਵਿਕਾਸ ਤੁਹਾਡੇ ਤੋਂ ਸ਼ੁਰੂਆਤ ਹੁੰਦੀ ਹੈ ਸਰਪੰਚ ਸਾਹਿਬਾਨਾਂ ਦੇ ਨਾਲ ਰਲ ਕੇ, ਕਿਉਂਕਿ ਪਹਿਲੀ ਵਾਰ ਹੋਇਆ ਕਿ ਜਿਹੜੇ ਸਰਪੰਚ ਪੰਚ ਸਾਹਿਬਾਨ ਚੁਣੇ ਗਏ, ਇਹ ਪਿੰਡਾਂ ਦੇ ਵਿੱਚ ਕੋਈ ਵੀ ਝਗੜਿਆਂ ਤੋਂ ਬਿਨਾਂ ਬਹੁਤ ਸਾਰੀਆਂ ਇਲੈਕਸ਼ਨਾਂ ਸਰਬਸੰਮਤੀ ਨਾਲ ਚੁਣੇ ਗਏ, ਸਰਪੰਚ ਪੰਚ ਚੁਣੇ ਗਏ, ਤੁਹਾਡੇ ਵਿਚਕਾਰ ਵੀ ਹੋਣਗੇ। ਸੋ ਪਿੰਡ ਵਾਲਿਆਂ ਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਸੀ, ਤੁਹਾਡੇ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਜਿਹੜਾ ਵਿਕਾਸ ਹੈ, ਇਹ ਪੰਚ ਸਾਹਿਬਾਨ ਸਰਪੰਚ ਸਾਹਿਬਾਨਾਂ ਦੇ ਨਾਲ ਲੱਗ ਕੇ ਆਪਣੇ ਆਪਣੇ ਵਾਰਡਾਂ ਦਾ ਜਿਹੜਾ ਵਿਕਾਸ ਹੈ, ਵਿਕਾਸ ਦੀ ਹਨੇਰੀ ਲਿਆਉਣਗੇ। ਸੋ ਜਿੱਥੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਅੱਜ ਪੰਚ ਸਾਹਿਬਾਨਾਂ ਦਾ ਸਹੁੰ ਚੁੱਕ ਸਮਾਗਮ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਮੇਰੀ ਡਿਊਟੀ ਲਗਾਈ ਗਈ। ਸੋ ਮੈਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਜ਼ਿੰਮੇਵਾਰੀ ਹੈ, ਪਰਮਾਤਮਾ ਵੱਲੋਂ ਦਿੱਤੀ ਜਾਂਦੀ ਹੈ। ਸੋ ਪੂਰੀ ਇਮਾਨਦਾਰੀ ਨਾਲ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਹੋਏ ਇਹ ਸੇਵਾ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣਾ। ਸੋ ਇਹ ਸੇਵਾ ਹੁੰਦੀ ਹੈ, ਜਿਹਦੀ ਸੇਵਾ ਜਿੰਨੀ ਆਪਾਂ ਕਰ ਲਾਂਗੇ ਓਨੀ ਥੋੜ੍ਹੀ ਹੈ। ਸੋ ਜਦੋਂ ਪੂਰੇ ਪੰਜ ਸਾਲ ਪੂਰੀ ਇਮਾਨਦਾਰੀ ਨਾਲ ਇਹ ਸੇਵਾ ਕਰਾਂਗੇ ਤੇ ਪਰਮਾਤਮਾ ਦੁਬਾਰਾ ਵੀ ਮੌਕਾ ਦਿੰਦਾ, ਪਿੰਡ ਵਾਸੀ ਵੀ ਦੁਬਾਰਾ ਮੌਕਾ ਦਿੰਦੇ ਆ ਕਿ ਪੰਚ ਸਾਹਿਬਾਨਾਂ ਨੇ ਪੂਰੀ ਇਮਾਨਦਾਰੀ ਨਾਲ ਸਾਡੇ ਵਾਰਡ ਦਾ, ਸਾਡੇ ਮੁਹੱਲੇ ਦਾ ਜਿਹੜਾ ਵਿਕਾਸ ਕਰਵਾਇਆ। ਸੋ ਸਰਕਾਰ ਦੇ ਵਿੱਚ ਮਾਨ ਜੀ ਕਿਹਾ ਗਏ ਸੀ ਕਿ ਵਿਕਾਸ ਦੇ ਲਈ ਕੋਈ ਪਾਰਟੀਬਾਜ਼ੀ ਨਹੀਂ, ਤੁਸੀਂ ਪਿੰਡਾਂ ਦੇ ਚੁਣਿੰਦੇ ਹੋ, ਪਿੰਡ ਵਾਸੀਆਂ ਦੇ ਚੁਣਿੰਦੇ ਹੋ, ਤੁਸੀਂ ਜਿਹੜਾ ਵੀ ਮਤਾ ਪਾ ਕੇ ਸਰਕਾਰ ਨੂੰ ਭੇਜੋਗੇ ਤੁਹਾਨੂੰ ਉਹਦੇ ਫੰਡ ਨਾਲ ਦੀ ਨਾਲ ਤੁਹਾਨੂੰ ਮਿਲ ਦਿੱਤੇ ਜਾਣਗੇ। ਸੋ ਨਾਲ ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਸਰਬਸੰਮਤੀਆਂ ਹੋਈਆਂ, ਜੋ ਵੀ ਅਨਾਉਂਸ ਮੁੱਖ ਮੰਤਰੀ ਸਾਹਿਬ ਨੇ ਕੀਤਾ ਮਿਲੂਗਾ, ਪਰ ਨਾਲ ਮੁੱਖ ਮੰਤਰੀ ਸਾਹਿਬ ਦਾ ਇੱਕ ਮੈਸੇਜ ਸੀਗਾ ਕਿ ਹਾਰੇ ਹੋਏ ਪੰਚ ਸਾਹਿਬਾਨਾਂ ਨੂੰ, ਹਾਰੇ ਹੋਏ ਸਰਪੰਚਾਂ ਨੂੰ ਧੜੇਬੰਦੀ ਜਿਹੜੀ ਪਿਛਲੀਆਂ ਸਰਕਾਰਾਂ ਦੇ ਵਿੱਚ ਚੱਲਦੀਆਂ ਆ ਰਹੀਆਂ ਸੀ, ਉਹ ਧੜੇਬੰਦੀ ਖਤਮ ਕੀਤੀ ਜਾਵੇ। ਤੇ ਮੇਰੇ ਵੱਲੋਂ ਵੀ ਬੇਨਤੀ ਹੈ ਕਿ ਇਹ ਧੜੇਬੰਦੀਆਂ ਖਤਮ ਹੋਵੇ ਤੇ ਆਪਾਂ ਸਾਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ, ਕਿਉਂਕਿ ਆਪਾਂ ਸਾਰੇ ਹੀ ਪਿੰਡਾਂ ਚੋਂ ਆਏ ਆ, ਮੈਂ ਵੀ ਪਿੰਡਾਂ ਚੋਂ ਪਿੰਡਾਂ 'ਚ ਹੀ ਜੰਮੇ ਪਲੇ, ਪਿੰਡਾਂ 'ਚ ਹੀ ਵੱਡੇ ਹੋਏ। ਤੇ ਚੱਲਦਾ ਹੁੰਦਾ ਸੀ ਕਿ ਪਹਿਲਾਂ ਜਿਹੜੀ ਵੀ ਪੰਚਾਇਤ ਜਿੱਤਦੀ ਹੁੰਦੀ ਸੀ, ਉਹ ਪਹਿਲਾਂ ਕਹਿੰਦੀ ਹੁੰਦੀ ਸੀ ਆਪਣੀਆਂ ਗਲੀਆਂ ਬਣਾਓ, ਇਹ ਬੰਦਿਆਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਇਹ ਗਲੀ, ਇਹ ਪੰਜ ਧੜਾ ਦੂਜੇ ਮੈਂ ਪਾਰਟੀ ਦਾ। ਪਰ ਹੁਣ ਤੁਹਾਨੂੰ ਇਹੀ ਬੇਨਤੀ ਹੈ ਸਾਰੇ ਪੰਚ ਸਾਹਿਬਾਨਾਂ ਨੂੰ ਕਿ ਕੋਈ ਧੜਾਬੰਦੀ ਨਹੀਂ, ਪਿੰਡ ਵਾਸੀਆਂ ਦਾ ਵਿਕਾਸ ਪਿੰਡ ਵਾਲਿਆਂ ਦੇ ਨਾਲ ਲੈ ਕੇ ਗ੍ਰਾਮ ਸਭਾਵਾਂ ਲਵਾ ਕੇ ਪੂਰੇ ਪਿੰਡ ਦੇ ਵਿੱਚ ਬੈਠ ਕੇ ਖੁੱਲੇ ਖੁੱਲੇ ਦੇ ਵਿੱਚ ਜਿਹੜੇ ਫੈਸਲੇ ਲਏ ਜਾਣ, ਇਹੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ। ਸੋ ਅੱਜ ਦਾ ਦਿਨ ਤੁਹਾਡੇ ਮੁਬਾਰਕਬਾਦ ਹੈ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਇੱਥੇ ਪਹੁੰਚਣ ਦੇ ਸਾਰਿਆਂ ਦਾ ਧੰਨਵਾਦ ਵੀ ਕਰਦਾ।
ਤੇ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਜਿੰਨੇ ਵੀ ਪੰਚ ਸਾਹਿਬਾਨ, ਜਿੰਨੀਆਂ ਵੀ ਪੰਚਾਇਤਾਂ ਨਵੀਆਂ ਬਣੀਆਂ, ਇਹ ਆਮ ਆਦਮੀ ਪਾਰਟੀ ਦੇ ਜੋ ਸੋਚ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ ਕਿ ਪੰਜਾਬ ਰੰਗਲਾ ਪੰਜਾਬ ਹੋਵੇ, ਪੰਜਾਬ ਨਸ਼ਾ ਮੁਕਤ ਪੰਜਾਬ ਹੋਵੇ, ਇਹ ਤੁਹਾਡੇ ਤੋਂ ਬਿਨਾਂ ਨਹੀਂ ਹੋ ਸਕਦਾ। ਤੁਹਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਸਰਕਾਰ ਦਾ ਸਾਥ ਦੇਵੋ, ਪੰਜਾਬ ਪੁਲਿਸ ਦਾ ਸਾਥ ਦੇਵੋ, ਪ੍ਰਸ਼ਾਸਨ ਦਾ ਸਾਥ ਦੇਵੋ। ਜਿਹੜਾ ਵੀ ਕੋਈ ਨਸ਼ਾ ਵੇਚਣ ਆਉਂਦਾ, ਮੈਂ ਤਾਂ ਜਦੋਂ ਆਪਣੇ ਹਲਕੇ ਦੀ ਜਦੋਂ ਸਾਰੀ ਪੰਚਾਇਤਾਂ ਚੁਣੀਆਂ ਗਈਆਂ ਤੇ ਉੱਥੇ ਮੀਟਿੰਗ ਕੀਤੀ ਗਈ ਸੀ, ਸਾਰੀਆਂ ਪੰਚਾਇਤਾਂ ਦੀਆਂ ਵਿੱਚ ਬੈਠੇ ਹੋਣੇ ਪੰਚ ਸਾਹਿਬਾਨ, ਮੈਂ ਤੇ ਉਸ ਦਿਨ ਵੀ ਕਿਹਾ ਸੀ ਕਿ ਜਿਹੜਾ ਕੋਈ ਇਹੋ ਜਿਹਾ ਨਸ਼ਾ ਵੇਚਣ ਵਾਲਾ ਆਉਂਦਾ ਤੇ ਸਭ ਉਹਦੀ ਲੱਤ ਤੋੜ ਦਿਓ, ਸਰਕਾਰ ਤੁਹਾਡੇ ਨਾਲ। ਸੋ ਇਹੀ ਬੇਨਤੀ ਹੈ ਕਿ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਤੁਹਾਡੀ ਸਾਰਿਆਂ ਦੀ ਲੋੜ ਹੈ, ਪੰਜਾਬ ਰੰਗਲਾ ਪੰਜਾਬ ਬਣਾਉਣ ਦੀ ਤੁਹਾਡੇ ਸਾਰਿਆਂ ਦੀ ਲੋੜ ਹੈ, ਪੂਰਾ ਸਾਥ ਦੇਣਾ। ਸੋ ਅੱਜ ਦੇ ਦਿਨ ਤੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਤੁਸੀਂ ਜਿਹੜੀ ਸਹੁੰ ਚੁੱਕਣ ਤੋਂ ਬਾਅਦ ਆਪਣੇ ਆਪਣੇ ਪਿੰਡਾਂ ਦੇ ਮਤੇ ਅੱਜ ਤੋਂ ਹੀ ਸ਼ੁਰੂਆਤ ਕਰੋ। ਹਰ ਗਲੀ ਦੇ ਜਿਹੜਾ ਵਿਕਾਸ ਕਾਰਜਾਂ ਦੇ ਲਈ ਸਰਕਾਰ ਤੁਹਾਡੇ ਨਾਲ ਹੈ, ਹਰ ਫੰਡ ਤੁਹਾਨੂੰ ਦਿੱਤਾ ਜਾਵੇਗਾ ਤੇ ਪਿੰਡਾਂ ਦੇ ਵਿਕਾਸ ਵੱਧ ਤੋਂ ਵੱਧ ਬਹੁਤ ਜਲਦੀ ਤੁਸੀਂ ਸਾਰੇ ਇਕੱਠੇ ਹੋ ਕੇ ਪੂਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਕਰਵਾਓ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਮੁੱਖ ਮਹਿਮਾਨ ਜੀ ਸ਼੍ਰੀ ਹਰਦੀਪ ਸਿੰਘ ਮੁੰਡੀਆਂ ਜੀ। ਹੁਣ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਕਿ ਅਸੀਂ ਆਪਣੇ ਥਾਂ ਤੇ ਖੜੇ ਹੋ ਜਾਵਾਂਗੇ। ਸਾਡੇ ਕੋਲ ਜੋ ਪੇਪਰ ਦਿੱਤਾ ਗਿਆ ਹੈ, ਜਿਸ ਦੇ ਉੱਤੇ ਸਹੁੰ ਲਿਖੀ ਗਈ ਹੈ, ਮਾਨਯੋਗ ਸਾਡੇ ਮੁੱਖ ਮਹਿਮਾਨ ਜੀ ਅੱਗੇ ਬੋਲਣਗੇ, ਆਪਾਂ ਉਹਨਾਂ ਦੇ ਨਾਲ ਨਾਲ ਬੋਲਣਾ ਹੈ। ਸੋ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰ ਅਸੀਂ ਸਾਰੇ ਖੜੇ ਹੋ ਕੇ ਉਸ ਪੇਪਰ ਨੂੰ ਆਪਣੇ ਹੱਥ ਵਿੱਚ ਫੜ ਕੇ ਜਿੱਥੇ ਖਾਲੀ ਸਥਾਨ ਛੱਡਿਆ ਹੋਇਆ ਹੈ ਉੱਥੇ ਅਸੀਂ ਆਪਣਾ ਨਾਮ ਬੋਲਣਾ ਹੈ। ਅਸੀਂ ਸਾਰਿਆਂ ਨੇ ਇਸ ਸਹੁੰ ਦੇ ਵਿੱਚ ਹਿੱਸਾ ਲੈਣਾ ਹੈ। ਸੋ ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਖੜੇ ਹੋ ਕੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਜਾ ਰਹੇ ਹਾਂ। ਸਾਊਂਡ ਬਿੱਟੂ ਜੀ, ਬਿੱਟੂ ਜੀ ਸਾਊਂਡ।
ਹੈਲੋ। ਸੋ ਆਓ ਫਿਰ ਸਭ ਤੋਂ ਪਹਿਲਾਂ ਉਹ ਸੱਚੇ ਪਿਤਾ ਪਰਮੇਸ਼ਵਰ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਮੇਰੇ ਵੀਰ ਜੀ ਨੇ ਦੱਸਿਆ ਹੀ ਹੈ ਕਿ ਮੈਂ ਮੈਂ ਬੋਲੂੰਗਾ, ਤੁਸੀਂ ਆਪਣਾ ਆਪਣਾ ਨਾਮ, ਉਸ ਤੋਂ ਬਾਅਦ ਥੋੜ੍ਹੇ ਜਿਹੇ ਸ਼ਬਦ ਮੈਂ ਬੋਲੂੰਗਾ, ਨਾਲ ਦੀ ਨਾਲ ਤੁਸੀਂ ਬੋਲਦੇ ਜਾਣਾ। ਸੋ ਆਓ ਸਹੁੰ ਦੀ ਸ਼ੁਰੂਆਤ ਕਰੀਏ। ਮੈਂ ਸੱਚੇ ਦਿਲੋਂ ਇਸ ਵੱਡੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੁਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾ ਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਲੋਕਾਂ ਨਾਲ ਬਿਨਾਂ ਕਿਸੇ ਡਰ,
ਆਰਾਮ ਨਾਲ, ਆਰਾਮ ਨਾਲ ਬਾਈ।
ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ। ਸੋ ਬਹੁਤ ਬਹੁਤ ਮੁਬਾਰਕਬਾਦ। ਅੱਜ ਤੋਂ ਤੁਸੀਂ ਆਪਣੇ ਮਤੇ ਪਾ ਸਕਦੇ ਹੋ ਸਰਪੰਚ ਸਾਹਿਬਾਨਾਂ ਨੂੰ ਨਾਲ ਲੈ ਕੇ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਨੇਹਾ ਹੈ ਤੁਹਾਡੇ ਲਈ ਕਿ ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬ ਦੇ ਆਪਣੇ ਪਿੰਡ, ਆਪਣੇ ਆਪਣੇ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਹੈ, ਉਹਦੇ ਅੱਜ ਤੋਂ ਹੀ ਸਾਰੀ ਪੰਚਾਇਤ ਨੂੰ ਲੈ ਕੇ ਮਤੇ ਪਾਓ ਤਾਂ ਜੋ ਸਰਕਾਰ ਤੁਹਾਨੂੰ ਵੱਧ ਤੋਂ ਵੱਧ ਪੈਸੇ ਦੇ ਸਕੇ ਤੇ ਪਿੰਡਾਂ ਦੇ ਹਰ ਜਿਹੜੇ ਵਿਕਾਸ ਦੇ ਕੰਮ।